ਲਓ ਵੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਮਸ਼ਹੂਰ ਕਲਾਕਾਰ ਸੱਬੇ ਦੀ। ਸੱਬਾ ਇੰਨੀ ਦਿਨੀ ਬਹੁਤ ਜ਼ਿਆਦਾ ਮਕਬੂਲ ਹੈ ਤੇ ਲੋਕਾਂ ਦੇ ਦਿਲਾਂ ਤੇ ਛਾਇਆ ਹੋਇਆ ਹੈ। ਹਰੇਕ ਬੱਚੇ ਦੀ ਜ਼ਬਾਨ ਤੇ ਸੱਬੇ ਦੇ ਗੀਤ ਰਟੇ ਹੋਏ ਨੇ ਤੇ ਸੱਬਾ ਜਦੋਂ ਆਪਦੀ ਸਟੇਜ ਦੇ ਉੱਤੇ ਲਵ ਸਟੋਰੀ ਸੁਣਾਉਂਦਾ ਤਾਂ ਲੋਕ ਚੀਕਾਂ ਮਾਰਦੇ ਦੇਖਣ ਵਾਲੇ ਹੁੰਦੇ ਹੈਗੇ, ਕਿਉਂਕਿ ਜਿਹੜੇ ਸੱਬੇ ਨੇ ਗੀਤ ਲਿਖੇ ਹੈ ਉਹ ਸੱਬੇ ਨੇ ਖੁਦ ਆਪਦੇ ਦਿਲ ਤੇ ਹੰਢਾਏ ਹੋਏ ਹੈ। ਤੇ ਸੱਬਾ ਦੱਸਦਾ ਹੈ ਕਿ ਸਟੇਜ ਦੇ ਉੱਤੇ ਕਿ ਉਹਦੀ ਅੱਠ ਸਾਲ ਪੁਰਾਣੀ ਇੱਕ ਸਹੇਲੀ ਸੀ ਜਿਹੜੀ ਉਸ ਨੂੰ ਗਰੀਬੀ ਕਰਕੇ ਛੱਡ ਗਈ। ਤੇ ਇਸ ਤੋਂ ਬਾਅਦ ਸੱਬੇ ਨੇ ਗਾਣਾ ਲਿਖਿਆ ਸੀ ਹੱਥ ਤੰਗ। ਇਹ ਸੱਬੇ ਦੀ ਇੱਕ ਰੀਅਲ ਸਟੋਰੀ ਹੈ ਹੱਥ ਤੰਗ ਗਾਣੇ ਵਾਲੀ। ਤੇ ਹੁਣ ਸੱਬੇ ਨੇ ਸਟੇਜ ਦੇ ਉੱਤੇ ਇੱਕ ਹੋਰ ਆਪਦੀ ਸਹੇਲੀ ਬਾਰੇ ਨਵੀਂ ਵੀਡੀਓ ਲੋਕਾਂ ਦੇ ਸਾਹਮਣੇ ਸਾਂਝੀ ਕੀਤੀ ਹੈ। ਤੇ ਆਓ ਦੇਖਦੇ ਹਾਂ ਸੱਬੇ ਨੇ ਆਪਦੀ ਪੁਰਾਣੀ ਸਹੇਲੀ ਬਾਰੇ ਕੀ ਕਿਹਾ। ਤੇ ਜੇ ਤੁਸੀਂ ਵੀ ਸੱਬੇ ਦੇ ਫੈਨ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਸੱਬੇ ਦਾ ਕਿਹੜਾ ਗਾਣਾ ਸਭ ਤੋਂ ਵੱਧ ਪਸੰਦ ਕਰਦੇ ਹੋ। ਤੇ ਆਓ ਹੁਣ ਦੇਖਦੇ ਹਾਂ ਪੂਰੀ ਵੀਡੀਓ।
ਕਹਿੰਦਾ ਤੇਰੇ ਲਾਏ ਲਾਰਿਆਂ ਦੀ ਗਿਣਤੀ ਰਕਾਨੇ ਬੇਹਿਸਾਬੀ ਬਣ ਗਈ, ਮੈਂ ਸੁਣਿਆ ਤੂੰ ਅੱਜ ਕੱਲ ਹੋਰ ਦੇ ਯਾਰਾਂ ਦੀ ਕੁੜੇ ਭਾਬੀ ਬਣ ਗਈ। ਕਹਿੰਦਾ ਅੱਖਾਂ ਨੇ ਵੀ ਅੱਖ ਕੁੜੇ ਨੀਂਦ ਕੋਲੋਂ ਫੇਰ ਲਈ, ਦਿਲ ਨੂੰ ਵੀ ਤੈਨੂੰ ਯਾਦ ਕਰਨੇ ਤੋਂ ਵਿਹਲ ਨਹੀਂ। ਜਿੱਤੀ ਬੈਠਾ ਏ ਵਰਾੜਾ ਵਾਲਾ ਦੁਨੀਆ ਨਹੀਂ ਪਿਆਰ ਨੇ ਹਰਾਇਆ ਲੱਗਦਾ, ਤੂੰ ਤਾਂ ਉਂਗਲ ਚੋਂ ਛੱਲਾ ਮੇਰਾ ਲਾਉਂਦੀ ਨਹੀਂ ਸੀ, ਕਿਸੇ ਨੇ ਲਵਾਇਆ ਲੱਗਦਾ। Love you.
ਕਿਵੇਂ ਲੱਗੀ ਤੁਹਾਨੂੰ ਸੱਬੇ ਦੀ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਸਾਡਾ ਚੈਨਲ PenduScope subscribe ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਹਰੇਕ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।